ਅਸੀਂ ਤੇ ਬਹਿ ਗਈਆਂ ਦੋ ਜਣੀਆਂ ਆਣ ਕੇ ਨਹੀਂ।
ਨਾ ਸੱਜ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਤੁਹਾਨੂੰ ਵੀ।
ਤੁਹਾਨੂੰ
ਸਤਿ ਸ਼੍ਰੀ ਅਕਾਲ।
ਨਹੀਂ, ਅੱਜ ਇਹਨੇ ਸੁੱਖ ਨੂੰ ਖਾ ਕੀ ਭੂੜ ਖਾਦੇ ਸਵੇਰ ਦੇ ਨੇ, ਬੜੀ ਔਖੀ।
ਹਾਂ, ਕਿਉਂ
ਮੈਂ ਨਹੀਂ ਵੀ ਲਾਉਣਾ ਜਿੰਨਾ ਚਿਰ ਆਂਟੀ ਨਾ ਆਈ। ਮੈਂ ਆਂਟੀ ਦੇ ਬਾਹਰ ਆਣ ਕੇ ਬੈਠੀ ਹੈ।
ਏਦਾਂ? ਯਾਰ ਮੈਨੂੰ ਇਹ ਆਂਟੀ ਦਾ ਨਹੀਂ, ਮੈਨੂੰ ਦੂਜੀ ਵੀਡੀਓ ਦਾ ਭੁਲੇਖਾ ਪੈ ਗਿਆ। ਤੁਸੀਂ ਨਾਲੇ ਬਣਨੀ ਵੀ ਉਹੀ ਅੱਜ।
ਪਰ ਹੁਣ ਜਦੋਂ ਹੁਣ ਹੋਏ ਗਰੀਬ ਨਾਲ ਧੱਕਾ ਕਰ, ਕੀ ਕਰੇ ਗਰੀਬ?
ਅੱਛਾ ਅੱਛਾ, ਤੇ ਨਹੀਂ ਜਿਹੜਾ ਕੱਲ ਗਰੀਬਣੀ ਨਾਲ ਧੱਕਾ ਕੀਤਾ ਆਂਟੀ, ਮੈਂ ਵੀਰ ਨੂੰ ਫੋਨ ਲਾਇਆ ਡੇਢ ਵਜੇ, ਵੀਰ ਕਹਿੰਦਾ ਇੱਕ ਘੰਟੇ ਨਾ ਇਹ ਅੱਧੇ ਘੰਟੇ ਤੱਕ।
ਤੂੰ ਗਰੀਬ ਦੀ ਕੋਈ ਸੁਣਦਾ ਨਹੀਂ, ਤੈਨੂੰ ਕਾਹਲੀ, ਤੂੰ ਵਾਂਢੇ ਜਾਣਾ। ਉਹ ਸਟੋਰੀ ਨਹੀਂ ਆਈ।
ਪਹਿਲਾਂ ਮੈਨੂੰ ਸਾਰਾ ਕੁਝ ਦੱਸ ਲੈਂਦੇ, ਮੈਨੂੰ ਮੇਰੀ ਮੈਨੂੰ ਵਿਸਤਾਰ ਸਹਿਤ ਦੱਸਣਾ ਇਹਨੂੰ।
ਹਾਂ, ਵਿਸਤਾਰ ਸਾਹਿਬ
ਵੀਰ ਕਹਿੰਦਾ ਵੀ ਆ ਜੀ, ਮੈਂ ਕਿਹਾ ਚੱਲ ਠੀਕ ਆ। ਜੋਤੀ ਨੇ ਫੋਨ ਕਰਤਾ, ਦੀਦੀ ਚਾਹ ਬਣਾ ਲਿਆ। ਮੈਂ ਕੋਲ ਇੱਕ ਪੰਤਾਲੀ ਤੇ ਤੁਰ ਪਈ, ਉਹਨੂੰ ਚਾਹ ਫੜਾਈ। ਮੈਂ ਕਿਹਾ ਵੀਰ ਮੈਂ ਆ ਗਈ ਅੱਡੇ 'ਚ ਦੋ ਵਜੇ ਤੇ ਵੀਡੀਓ ਜਦੋਂ ਬਣਨੀ, ਮੈਂ ਤੁਰ ਪਾ, ਆ ਗਏ ਸਾਰੇ। ਕਹਿੰਦਾ ਨਹੀਂ ਰੁਕ ਜਾ, ਹਜੇ ਥੋੜਾ ਜਿਹਾ ਟਾਈਮ ਲੱਗਣਾ। ਮੈਂ ਕਿਹਾ ਚੱਲ ਠੀਕ ਆ। ਮੈਂ ਜਿਉਂ ਦੋ ਵਜੇ ਦੀ ਬੈਠੀ, ਫੇਰ ਮੈਂ ਵੀਰ ਨੂੰ ਪੌਣੇ ਤਿੰਨ ਫੋਨ ਲਾਇਆ, ਵੀਰ ਕਿੱਦਾਂ ਫਿਰ? ਆਂਦਾ ਰੁਕ ਜਾ, ਮੈਨੂੰ ਥੋੜਾ ਜਿਹਾ ਹੋਰ ਟਾਈਮ ਲੱਗਣਾ। ਫੇਰ ਮੈਂ ਚਾਰ ਵਜੇ ਦੇ ਦਸ ਮਿੰਟ ਰਹਿੰਦਿਆਂ ਫੋਨ ਲਾਇਆ, ਵੀਰ ਕੀ ਬਣਿਆ, ਤੁਰ ਪਾ? ਆਂਦਾ ਹਜੇ ਵੀ ਟਾਈਮ ਲੱਗਣਾ, ਤੂੰ ਘਰ ਚੱਲ ਜਾ। ਦੋ ਘੰਟੇ ਕੱਲ ਮੈਂ ਹਰਚੋਵਾਲੀ ਦੀ ਢੀਕ ਕਰਦੀ ਰਹੀ।
ਉਹ ਦੱਸਾਂ, ਕੱਲ ਮੈਂ ਵੀ ਆਈ ਹਾਂ, ਵੀਡੀਓ ਨਹੀਂ ਪਹਿਲਾਂ ਆਈ, ਥੋੜੀ ਆਈ
ਉਹ ਨਹੀਂ ਇੰਨੇ ਵੇਲਾ ਗਿਣਤੀ ਚ ਲਿਆਂਦੇ ਵੀਰ ਨੇ।
ਲੈ ਉਂਝ ਮੈਂ ਕਹਿਣਾ ਬ- ਮੈਂ ਸਵੇਰੇ ਫੋਨ ਸੜੀ ਪਈ ਗਾੜੀਆਂ ਮੈਨੂੰ।
ਨਹੀਂ ਲਿਆਂਦੀ।
ਸੜੀ ਤੇ ਨਹੀਂ ਪਈ, ਮੈਂ ਤਾਂ ਹੱਸਣ ਡਈ, ਮੈਂ ਹਾਂਜੀ ਵੀਰ ਜੀ ਏਦਾਂ
ਹਾਂ, ਸੜੀ ਨਹੀਂ ਪਈ। ਹਾਂ, ਹਾਂਜੀ ਵੀਰ ਜੀ।
ਮੇਰੀ ਗੱਲ ਸੁਣ।
ਕਿਹਾ ਸੀ ਮੈਂ। ਇਹਨੇ ਦੀਦੀ ਗੱਲ ਮੈਨੂੰ ਸੱਚੀ ਵੀਰ ਨੇ ਬਹੁਤ ਭੰਬੀਰੀ ਕਮਾਈ ਗੱਲ।
ਨਹੀਂ, ਸ਼ਰੀ ਸ਼ਰੀਕੇ ਦੀ ਅੱਗ ਤੇ ਬਣਨੀ ਸੀ ਨਾ।
ਹਾਂ, ਬੰਨੀ, ਪਰ ਹੁਣ ਚੱਕਰ ਇਹ ਸੀ
ਆਹ ਤੇ ਮੈਂ ਤਰੀਕੇ ਦੀ ਅੱਗ ਨਹੀਂ ਲਾਉਣੀ ਸੀ।
ਹਾਂ
ਕਿ ਤੈਨੂੰ ਵੀ ਪਤਾ ਕਿ ਤੇਰੇ ਮੁੰਡੇ ਦਾ ਕਿ ਉਹ ਕਾਲਾ ਪਿਆ ਸੀ।
ਹਾਂ ਨਹੀਂ, ਚੱਲ ਠੀਕ ਆ, ਉਹ ਜਿੱਦਾਂ ਕੱਲ੍ਹ ਹੀ ਬਣ ਜਾਂਦੀਆਂ, ਅੱਜ ਵੀਰ ਵੁਲ ਜੋ ਮਰਜ਼ੀ ਪਾਉਂਦੇ ਰਹਿੰਦੇ।
ਆਹੋ
ਪਰ ਅੱਜ
ਤੇ ਮੈਂ ਵੀ ਚੱਲ ਜਾਣਾ ਸੀ, ਮੈਂ ਆਪਣੇ ਗੱਦੇ ਦਾ ਗਲਾਫ ਵਟਾ ਲਿਆਉਣਾ।
ਹਾਂ, ਤਾਂ ਹੀ ਮੈਂ ਵੀਰ ਨੂੰ ਦੋ ਵਜੇ ਸੱਦਿਆ, ਮੈਂ ਦੋ ਵਜੇ ਦੀ ਹਰਚੋਵਾਲ ਬੈਠੀ, ਫਿਰ ਮੈਂ ਤਿੰਨ ਵਜੇ ਫੋਨ ਲਾਇਆ, ਫਿਰ ਕਹਿੰਦਾ ਘੰਟਾ ਲੱਗੇ, ਫਿਰ ਮੈਂ ਚਾਰ ਵਜੇ ਲਾਇਆ, ਕਹਿੰਦਾ
ਚਲੋ ਕੋਈ ਨਹੀਂ, ਕੱਲ ਨੂੰ ਜਾਵਾਂਗੇ, ਕੱਲ ਵਿਹਲੇ ਹੀ ਆ।
ਇਹ ਤੇ ਛੇ ਵਜੇ ਆਏ ਆ।
ਚੱਲ ਜਾ ਘਰ। ਦੋ ਵਜੇ ਦੀ ਹਰਚੋਵਾਲ ਬੈਠੀ ਸੀ ਮੈਂ।
ਫਿਰ ਜਿਹੜੇ
ਤੇ ਪਰ ਤੂੰ ਕਿੱਥੋਂ ਬੈਠੀ ਸੀ?
ਆ ਉਹਨੇ ਵੀਰ ਨੇ ਕਿਹਾ ਆ ਜਾ ਘਰੋਂ ਚਾਹ ਕਿਉਂ ਦੇਣ?
ਆਹ ਆਈ ਨੇ ਚਾਹ ਦੇਣੀ ਜੋਤੀ ਨੂੰ।
ਉਹ ਤੇ ਮੈਂ ਘਰੋਂ ਤੁਰਨ ਲੱਗੀ, ਕਹਿੰਦੀ ਦੀਦੀ ਚਾਹ ਬਣਾ ਲਿਆ। ਫਿਰ ਉਹਨੇ ਮੈਨੂੰ ਦਸ ਮਿੰਟ ਘਰ ਲੱਗੇ ਚਾਹ ਬਣਾਉਂਦਿਆਂ।
ਮੈਨੂੰ ਏਦਾਂ ਨਹੀਂ ਬੰਦੇ ਨੂੰ ਖੱਜਲ ਖਵਾਰ ਕਰਨਾ ਚਾਹੀਦਾ, ਸਾਰਿਆਂ ਵਾਸਤੇ ਆਂਟੀ, ਇੱਕ ਵਾਸਤੇ ਨਹੀਂਗਾ।
ਹਾਂ
ਜੇ ਭਾਵੇਂ ਤੁਸੀਂ ਆ, ਭਾਵੇਂ ਆਂਟੀ ਆ, ਤੇ ਭਾਵੇਂ ਇਹ, ਤੇ ਭਾਵੇਂ ਮੈਂ ਵਾਂ,
ਹਾਂ, ਸੁੱਖ
ਯਾਰ ਮੇਰੀ ਗਰੀਬ ਦੀ ਕਲਾਸ ਲੱਗ ਗਈ ਓ।
ਕੋਈ ਵੀ ਆ, ਇਹ ਨਹੀਂ ਗੱਲ ਹੈਗੀ।
ਲੱਗ ਗਈ ਕਿ ਅੱਜ ਤੁਸੀਂ ਮੇਰੇ ਦੁਆਲੇ ਰਹਿੰਦੇ ਸਾਰਾ ਦਿਨ।
ਨਹੀਂ, ਜਦੋਂ ਮੈਨੂੰ ਆਪ ਬੜਾ ਗੁੱਸਾ ਸੀ ਗੱਲ।
ਹਾਂ,
ਚੱਲ ਤੂੰ ਇੱਥੇ- ਇਹ ਇੱਕ ਵਜੇ ਆਈ ਹਨਾ ਇੱਥੇ,
ਆਹੋ,
ਪਹਿਲੇ ਇੱਕ ਵਜੇ ਸੱਚ ਮੈਂ ਇੱਥੋਂ ਗਈ ਹਨਾ ਦੀਦੀ?
ਇਹ ਇੱਕ ਵਜੇ ਆਈ, ਇਹ ਫਿਰ ਮੈਂ ਪੰਦਰਾਂ ਮਿੰਟਾਂ 'ਚ ਇਹਨੂੰ ਚਾਹ ਚੂ ਪਿਆਲ ਕੇ ਇਹਨੂੰ ਮੈਂ ਕਿਹਾ ਤੂੰ ਜਾ।
ਨਹੀਂ ਨਹੀਂ, ਤੋਰਤਾ। ਸਾਢੇ ਬਾਰਾਂ ਆਈ ਤੇ ਸਵਾ ਇੱਕ ਗਈ।
ਮੈਂ ਨੀ ਆਂਟੀ ਬਹੁਤਾ ਨੀ ਬੰਦੇ ਨੂੰ ਰਖੜਾਉਂਦੀ ਹੁੰਦੀ। ਮੈਂ ਕਿਹਾ ਤੂੰ ਜਾ, ਜਦੋਂ ਆਉਣਗੇ ਮੈਂ ਕਿਹਾ ਤੈਨੂੰ ਫੋਨ ਕਰ ਦਾਂਗੇ।
ਹਾਂ
ਹਾਂ, ਕੱਲ ਆਈ ਮੈਂ ਵੀ ਅਸੀਂ ਵੀ ਬੈਠੇ ਗਏ, ਫਿਰ ਵੀਡੀਓ ਨਹੀਂ ਨਾ ਆਈ ਅਜੇ।
ਨਾਲੇ ਅਗਲਿਆਂ ਦਾ ਵੀ ਮੁੜ ਕੇ ਟਾਈਮ ਵੇਖਣਾ ਪੈਂਦਾ।
ਹਾਂ
ਨਾਲੇ ਆਂਟੀ ਉਹਨਾਂ ਨੂੰ ਫੋਨ ਫਾਨ ਆਉਣ ਡੇ ਸੀ ਨਾ, ਉਹਨਾਂ ਦਾ ਵੀ ਆਪਣਾ ਕੰਮ ਵਾ।
ਹੁਣ ਵੇਖ ਲਾ, ਅੱਜ ਸਵਾ ਨੌ ਹੋ ਗਏ ਅਜੇ ਹਨਾ ਵੀ ਆਏ ਨਹੀਂ ਗੇ, ਤੇ ਫਿਰ ਅਸੀਂ ਮੈਂ ਤਾਂ ਅੱਠ ਸਾਢੇ ਅੱਠ ਵਜੇ ਆ ਕੇ ਬੈਠੀ ਹਾਂ।
ਹਾਂ, ਤੇ ਮੁੜ
ਪੁੱਛ ਲੈ ਭਲਾ,
ਹਾਂ
ਕੇ ਫਿਰ ਮੈਂ ਚਾਰ ਵਜੇ ਘਰ ਗਈ ਜਾ ਕੇ,
ਪੂਰੇ ਸਾਢੇ ਅੱਠ ਵਜੇ ਆ ਗਈ ਮੈਂ।
ਹਾਂ।
ਚਾਰ ਵਜੇ।
ਮੈਨੂੰ ਇਹਨੇ ਕਿਹਾ ਵੀ ਨਾ ਮਿੰਟ ਲੇਟ ਹੋਈ ਤੇ ਨਾ ਮਿੰਟ ਗਾਂਹ ਆਈ, ਉਹ ਪੂਰੇ ਸਾਢੇ ਅੱਠ ਵਜੇ ਪੰਜ ਮਿੰਟ ਪਹਿਲਾਂ ਤੁਰ ਪਈ ਦਸ ਮਿੰਟ
ਨਹੀਂ, ਮੈਂ ਤਾਂ ਆਇਆ ਆਂਟੀ ਨੂੰ ਕਰੈਕਟ ਕਰ, ਮੈਂ ਆਂਟੀ ਨਾ ਇੱਕ ਮਿੰਟ ਪਹਿਲਾਂ ਤੇ ਨਾ ਇੱਕ ਮਿੰਟ ਬਾਅਦ ਚ, ਪੂਰੇ ਟਾਈਮ ਨਾਲ ਆਇਓ।
ਹਾਂ।
ਤੇ ਇਹਨੂੰ ਮੈਂ ਬੁਲਾਤਾ ਸੁੱਖ ਨੂੰ ਫੋਨ, ਮੈਂ ਸੁੱਖ ਆਈ ਨਹੀਂ ਵੀਰ, ਆਂਟੀ ਨਹੀਂ ਆਈ? ਮੈਂ ਹਜੇ ਨਹੀਂ, ਮੈਂ ਆਂਟੀ ਦੇ ਬਾਹਰ ਬੈਠੀ ਆ।
ਮੈਨੂੰ ਲੱਗਾ ਨਹੀਂ ਆਂਟੀ ਨੇ ਆਉਣਾ।
ਪਰ ਯਾਰ ਉਹ ਦੂਜੀ ਵੀਡੀਓ ਦਾ ਭੁਲੇਖਾ ਪੈ ਗਿਆ।
ਹਾਂ,
ਮੈਨੂੰ ਥੋੜੀ ਪਤਾ ਸੀ, ਮੈਂ ਤਾਂ ਉਹੀ ਬਣ ਕੇ ਆਈ ਸ਼ਰੀਕੇ ਦੀ ਅੱਗ ਵਾਲੀ।
ਪਰ ਅੱਜ ਉਹਨੂੰ ਕਾਹਲੀ ਬੜੀ ਨਾ, ਅੱਜ ਉਹਨੂੰ ਮਾਸੀ ਦਾ ਚਾਅ,
ਮੈਂ ਉਹੀ ਉਹੀ ਬਣ ਕੇ ਆਈ ਸ਼ਰੀਕੇ ਦੀ ਅੱਗ ਵਾਲੀ।
ਅੱਜ ਮੈਂ
ਅੱਜ ਮਾਸੀ ਦਾ ਚਾਅ ਕੁੜੀ ਨੂੰ।
ਕੱਲ ਮੈਂ ਵੀ ਦੂਜੀ ਵੀਡੀਓ ਬਣਾ ਲਾ, ਕਹਿੰਦਾ ਖੜਾ ਮੈਂ ਤੇਰੇ ਦੀ ਅੱਗ, ਕਹਿੰਦਾ ਇਹ ਕਿਹੜੀ ਸਟਾਰਟ ਕੀਤੀ ਮੈਂ।
ਮੈਂ ਕਿਹੜੀ ਨਵੀਂ ਸਟਾਰਟ ਕਰਤੀ ਓ।
ਨਹੀਂ, ਪਰ ਤੂੰ ਤੇ ਹੁਣ ਤੂੰ ਕਹਿਣੀ ਨਾ ਦਸ ਵਜੇ ਤੱਕ ਤੁਹਾਡਾ ਟਾਈਮ ਓਵਰ ਆ, ਉਹ ਤੋਂ ਬਾਅਦ ਨਹੀਂ ਮੈਂ ਬਣਾਉਣੀ।
ਹਾਂ, ਮੈਂ ਚੱਲ ਜਾਣਾ ਦਸ ਵਜੇ ਨੂੰ।
ਇਹ ਤੁਹਾਨੂੰ ਮੌਕਾ ਹੀ ਦੱਸੂ।
ਵੇਲਾ ਦੀਦੀ।
ਹਾਂ,
ਚਾਬੀ ਸਾਡੇ ਹੱਥ 'ਚ ਗੇਟ ਦੀ, ਬੰਦਾ ਤੇਰਾ ਹੀ ਘਲਾਤਾ, ਫੋਨ ਤੇਰਾ ਹੀ ਰੱਖ ਲੈਣਾ ਕੋਲ।
ਹਾਂ, ਤੈਨੂੰ ਕਹਿਣਾ ਕਿ ਛੱਡ ਗਿਆ ਘਰ।
ਮੈਂ ਛੱਡ, ਮੈਂ ਤੈਨੂੰ ਉੱਥੇ ਹੀ ਛੱਡ ਜਿੱਥੇ ਤੂੰ ਜਾਣਾ। ਹੋਰ ਦੱਸ।
ਨਹੀਂ, ਹੁਣ ਮੈਂ ਮੁੰਡਾ ਤਿਆਰ ਕਰਨਾ ਮੁੱਲਾ ਵਾਲ।
ਕਿੱਥੇ ਜਾਣਾ, ਕਿੱਥੇ ਆ?
ਨਹੀਂ, ਜੇ ਸਾਬੀ ਨੂੰ ਕਾਹਲੀ ਹੋਊਗੀ।
ਹਾਂ, ਮੁੱਲਾ ਵਾਲਾ।
ਆ ਮੁੱਲਾ ਵਾਲ ਨਹੀਂ ਨਾ।
ਨਹੀਂ ਵੀਰ, ਏਦਾਂ ਕਰੀਏ, ਓਦਾਂ ਨੀ ਗੱਲ ਬਣਨੀ, ਗੱਡੀ ਲਿਆ ਕੇ ਰੱਖੀਏ ਇੱਥੇ।
ਹਾਂ, ਇਹਨਾਂ ਦੀ ਤਮਾ ਵਿਗੜੀ ਉਦੋਂ ਦੀ,
ਇਹ ਆਈ ਹੈ ਨਾ ਜਿੱਦਣ ਦੀ ਗੱਡੀ, ਇਹ ਜਿੱਦਣ ਕਮੈਂਟ ਜਿੱਦਣ ਕਮੈਂਟਰੀ ਕਰਨ ਜਾਂਦਾ ਵਾ ਨਾ, ਉਦੋਂ ਨਾਲ ਤੁਰ ਪੈਂਦੀ ਆ।
ਇਹ ਨਾਲ ਹੀ ਤੁਰ ਪੈਂਦੀ ਆ।
ਜਿੱਦਣ ਮੋਟਰਸਾਈਕਲ ਤੇ ਉਦੋਂ ਵੀ ਏਦਾਂ ਹੀ ਕਰਦੀ ਹੁੰਦੀ ਸੀ ਮੈਂ।
ਨਹੀਂ ਨਹੀਂ, ਉਹਦਾ ਨਹੀਂ ਕਰਦੀ।
ਜਿੱਦਣ ਮੇਰੇ ਨਾਨਕਿਆਂ ਵੱਲ ਹੋਣੀ ਕਮੈਂਟਰੀ, ਮੈਂ ਉਦੋਂ ਵੀ ਜਾਣਾ। ਜਿੱਦਣ ਮੇਰੀ ਮਾਸੀ ਵੱਲ ਹੋਣੀ, ਮੈਂ ਉਦੋਂ ਵੀ ਨਾਲ ਜਾਣਾ। ਜਿੱਦਣ ਸਾਡੀ ਭੂਆ ਵੱਲ ਹੋਣੀ, ਮੈਂ ਉਦੋਂ ਵੀ ਨਾਲ ਜਾਣਾ।
ਅੱਛਾ, ਜਿੱਥੇ ਜਿੱਥੇ ਰਿਸ਼ਤੇਦਾਰਾਂ ਦੇ ਜਦੋਂ ਹੁੰਦੀ ਉਦੋਂ ਜਾਣਾ।
ਜਿਹਦੇ ਰਿਸ਼ਤੇਦਾਰਾਂ ਦੇ ਹੁੰਦੀ, ਉਦੋਂ ਮੈਂ ਸ਼ੁਰੂ ਤੋਂ ਹੀ ਨਾਲ ਜਾਂਦੀ ਰਹੀ, ਜਿਉਂ ਵਿਆਹ ਹੋਇਆ ਉਦੋਂ ਦੀ।
ਠੀਕ।
ਹਾਂ, ਉਦੋਂ ਦੀ ਇਦਾਂ ਹੀ ਕਰਦੀ ਆ ਮੈਂ। ਉਦਾਂ ਤੇ ਕਿਤੇ ਵਾਂਡਾ ਵੇਖਿਆ ਹੀ ਨਹੀਂ
ਨਾਲੇ ਤੇ ਕੰਮ ਕਰਨ ਹੀ ਮੇਰਾ।
ਮੈਂ ਕੀ ਪਤਾ, ਮੈਂ ਨਹੀਂ ਉਦੋਂ ਦੀ ਆਪਾਂ ਵੇਖੀ ਨੀ ਨਾ ਨਾਲ ਜਾਂਦੀ।
ਜਾਂਦਾ। ਨਹੀਂ ਨਹੀਂ, ਜਾਂਦੀ ਰਹੀ ਆ।
ਮੈਂ ਜਿੱਦਣ ਦੀ ਕਦੇ ਗੱਡੀ ਦੇ ਨਾਲ ਹੀ ਬਹਿ ਜਾਂਦੀ ਹੌਲੀ ਜੀ ਨਾ।
ਇਹਦੇ ਕੋਲ ਸੱਚ ਵਾ, ਸੱਚ ਵਾ ਇਹਦੇ ਕੋਲ ਸਭ ਕੁਝ।
ਨਹੀਂ ਨਹੀਂ, ਜਦੋਂ ਦੀ ਕਮੈਂਟਰੀ ਹੁੰਦੀ ਉਦੋਂ ਦੀ ਮੈਂ ਨਾਲ ਜਾਂਦੀ। ਹੁਣ ਮੇਰੇ ਨਾਨਕਿਆਂ ਦੇ ਨਾਲ ਸਾਡੀ ਜੂਨ ਜੂਨ ਦੀ ਮੈਂ ਵੀਹ ਤਰੀਕ ਨੂੰ ਆਪਣੇ ਨਾਨਕੇ ਵੀ ਜਾਣਾ ਹੁੰਦਾ, ਉੱਥੇ ਉਹਨਾਂ ਦੇ ਮੇਲਾ ਹੁੰਦਾ। ਮੁੜ ਕੇ ਮਹੀਨੇ ਬਾਅਦ ਭਿੱਟੇ ਵੱਢ ਹੁੰਦਾ, ਉਦੋਂ ਮੇਰਾ ਦਾਅ ਲੱਗੇ ਤੇ ਫਿਰ ਲੱਗਦਾ, ਨਹੀਂ ਤੇ ਨਹੀਂ ਲੱਗਦਾ।
ਫਿੱਟੇ ਵੜ ਕੌਣ ਆ ਤੇਰਾ?
ਭਿੱਟੇ ਵੱਢ ਨਾਨਕੇ ਮੇਰੇ ਫੋਟੋ ਨਾਲ ਲੱਗ ਗਏ। ਹਾਂ, ਤੇ ਫਿਰ ਉੱਥੇ ਵੀ ਹੁੰਦਾ ਨਾ ਮੇਲਾ, ਫਿਰ ਉੱਥੇ ਜਾਣਾ ਹੁੰਦਾ। ਤੇ ਮਾਸੀ ਨਾਲ ਇੱਥੇ ਦਿਆਲਗੜ੍ਹ ਭੂਆ ਦੇ ਪਿੰਡ ਹੋਇਆ ਸੀ ਉਧਰ, ਉਧਰ ਵੀ ਮੇਰਾ ਦਾਅ ਲੱਗ ਗਿਆ, ਮੈਂ ਨਾਲ ਚਲ ਗਈ। ਤੇ ਤਾਂ ਹੀ ਜਾਂਦੀ ਆ,
ਤਾਂ ਤਾਂ ਸਾਨੂੰ ਪਤਾ ਕਿ ਜਿੱਥੇ ਕਮੈਂਟਰੀ ਹੁੰਦੀ ਨਾਲ ਹੀ ਜਾਂਦੀ ਆ ਹੁਣ ਬੋਡੀਗਾਰਡ।
ਪਹਿਲਾਂ ਤੋਂ ਹੀ ਜਾਂਦੀ ਨਾਲ, ਹੁਣ
ਫਿਰ
ਨਹੀਂ ਨਹੀਂ,
ਨਹੀਂ।
ਫਿਰ ਵਾਂਡੇ ਤੇ ਵਾਧੂ ਵੇਖਦੀ ਤੂੰ।
ਕਿੱਥੇ, ਉਹ ਵੀ ਕਿੰਨੇ ਕਿੰਨੇ ਸਾਲ ਸਾਲ ਬਾਅਦ ਕਮੈਂਟਰੀਆਂ ਆਉਂਦੀਆਂ। ਵੀਹ ਜੂਨ ਤੋਂ ਬਾਅਦ ਅੱਜ ਆਈ
ਉਹ ਅੱਗੇ ਆਖਣ ਦੀ ਆ ਕਿ ਅਗਲੇ ਮਹੀਨੇ ਸਾਲ ਹੋਣਾ ਮਾਸੀ ਕੋ ਗਈ ਨੂੰ।
ਮਾਸੀ ਜੀ। ਉਹ ਵੀ ਇਹ ਵਲੌਗ ਵੀ ਪਿਆ ਮੇਰਾ ਵੀ ਸ਼ਹੀਦੀ ਦਿਹਾੜਾਂ ਦੀ ਮਾਸੀ ਕੋ ਗਈ ਆ ਮੈਂ।
ਅੱਛਾ,
ਵਲੌਗ ਤੇ ਉਹ ਸਾਲ ਹੋ ਗਿਆ ਆ, ਤੇ ਅੱਜ ਸਾਡੇ ਉੱਥੇ ਬਾਬਾ ਰਿਸ਼ਤੇਦਾਰ ਇਕੱਠੇ ਹੋਣੇ ਆ।
ਅੱਜ ਮਾਸੀ ਮੁੱਲਾ ਵਾਲ ਚੱਲੀ ਭੈਣ।
ਫੇਰ ਤੇ ਪੂਰਾ ਚਾਅ ਚੜਿਆ ਅੱਜ ਹੈ।
ਉਹ ਤੇ ਰਿਸ਼ਤੇਦਾਰ ਇਕੱਠੇ ਹੋਣੇ, ਸਾਰਿਆਂ ਨੇ ਮੈਨੂੰ ਵਾਰਨਿੰਗ ਦਿੱਤੀ ਆ ਵੀ ਜੇ ਅੱਜ ਨਾ ਆਈ ਤੇ ਮੁੜ ਕੇ ਤੇਰੇ ਨਾਲ ਪੱਤਾ ਕੱਟਿਆ ਗਿਆ ਤੇਰਾ।
ਅੱਛਾ ਤਾਂ ਹਾਂ, ਨਹੀਂ ਐਸੇ ਕਰਕੇ ਸਿਰ ਰਾਤ ਹੀ ਵਾਹ ਲਿਆ ਹੈ ਅੱਜ। ਆਂਟੀ ਰਾਤ ਦੀਆਂ ਮੀਟਿੰਗਾਂ ਹੁੰਦੀਆਂ ਨੇ ਅੱਜ।
ਹੈਂ,
ਸਾਬੀ ਦੱਸ ਕਹਿੰਦਾ ਰਾਤ ਦਾ ਕਿ ਸਵੇਰੇ ਨਾ ਖੇਚਲ ਕਰਨੀ ਪਵੇ ਮੈਨੂੰ।
ਉਹ ਲੱਗਣ ਹੀ ਡਿਆ ਵੀ ਹੁਣੇ ਵਾਇਆ ਵਾ।
ਆਹੋ,
ਲੱਗਣ ਡਿਆ ਨਾ ਉਹਨੇ ਆਇਆ ਚਾਚਾ
ਹੂੰ,
ਉਹ ਰੁਮਾਲ ਬੰਨ੍ਹ ਲਿਆ ਨਾ ਸਿਰ ਤੇ ਰਾਤ ਨੂੰ ਕਿ ਖਿੱਲਰੇ ਨਾ ਵਾਲ।
ਦਾ ਹੈ।
ਲਫਾਫਾ ਪਾ ਲਿਆ ਹੋਣਾ।
ਨਹੀਂ ਨਹੀਂ, ਖਿੱਲਰਦੇ ਨਹੀਂ ਹੁੰਦੇ ਮੇਰੇ ਵੱਲ, ਘੁੱਟ ਕੇ ਵਗ ਜੇ ਤੇ ਅੱਗੋਂ
ਜੇ ਹੁਣ ਪਿੱਛੇ ਪਿੱਛੇ ਗੁੱਤ ਕਰ ਲੈਣੀ ਹੈ ਤੇ ਗਾੜੀ ਰਹਿਣ ਦੇਣਾ।
ਇਹ ਗਾੜੀ ਰਹਿਣ ਦੇਣਾ। ਮੈਂ ਏਦਾਂ ਹੀ ਕਰਦੀ ਹੁੰਦੀ ਮੈਂ ਅੱਗੇ ਵੀ।
ਨਹੀਂ ਤਾਂ ਲੱਗਣ ਹੀ ਨਹੀਂ ਡਿਆ ਵੀ ਹਨਾ ਰਾਤ ਦਾ ਕੀਤਾ ਸਿਰ।
ਹਾਂ, ਵੇਖ ਲਓ, ਮੈਂ ਰਾਤ ਦੀ ਤਿਆਰੀ ਕਰ
ਨਹੀਂ, ਇੰਨਾ ਕਿ ਖਿਲਰਿਆ।
ਓਏ ਆਂਟੀ ਇਹੋ ਜਿਹੇ ਫਾਇਦਾ ਵਾ ਗੋਰੇ ਰੰਗ ਦਾ,
ਅੱਜ ਮੈਂ ਨਹਾਤਾ ਵੀ ਨਹੀਂ, ਵੇਲਾ ਲੱਗਣ
ਭਾਵੇਂ ਮੂੰਹ ਧੋਤਾ ਨਹੀਂ ਧੋਤਾ, ਅੱਜ ਓਕੇ ਆ ਕੰਮ।
ਨਹੀਂ ਆ ਨਹੀਂ, ਹੁਣ ਅੰਮ੍ਰਿਤ ਥੋੜਾ ਜਿਹਾ ਸਿਸਟਮ ਏਦਾਂ ਦਾ ਵੀ ਅੰਮ੍ਰਿਤ ਕਦੀ ਇੱਕ ਦਿਨ ਨਹਾ ਲੈਂਦਾ, ਇੱਕ ਦਿਨ ਛੱਡ ਵੀ ਦਿੰਦਾ, ਜਿੱਦਾਂ ਹੁਣ ਠੰਡ ਹੋ
ਵੀ ਨਹੀਂ ਡਈ ਵੀ ਅੱਜ ਮੈਂ ਨਹਾ ਕੇ ਨਹੀਂ ਆਈ।
ਆਹੋ ਨਾ, ਹਾਂ
ਗਈ ਆ
ਹਾਂ,
ਹਾਂ ਹਾਂ।
ਤੇ ਅਸੀਂ ਕਹਿੰਦੇ ਵੀ ਤੂੰ ਆਪਣਾ ਗੋਰੇ ਰੰਗ ਦਾ ਭਰਾਵਾ ਫਾਇਦਾ ਚੁੱਕ ਲੈਣਾ ਤੇ ਸਾਡੇ ਵਰਗੇ ਕੋਈ ਚੁੱਕਿਆ ਨੀ ਜਾਂਦਾ।
ਤੇ ਮੈਂ ਹੁਣ ਜਾ ਕੇ ਨਹਾਉਣਾ ਧੋਣਾ ਹਜੇ, ਕੰਮ ਫੇਰ ਤੁਰਨਾ।
ਠੀਕ ਆ।
ਠੀਕ।
ਤੇ ਹੁਣ ਤੇਰਾ ਭਰਾ ਹੀ ਲੇਟ ਆਇਆ, ਅਸੀਂ ਥੋੜੀ ਕੋਈ ਕਹਿ ਸਕਦੇ ਹਾਂ।
ਆਹੋ।
ਆ ਲਓ ਜੀ, ਅੱਜ
ਇਧਰ ਇਹਨੂੰ ਕੰਬਲ ਕੁੱਟ ਕਰਕੇ
ਸਤਿ ਸ਼੍ਰੀ ਅਕਾਲ।
ਪੌਣਾ ਪੌਣਾ ਘੰਟਾ ਲੇਟ।
ਲਿਆਂਦੇ। ਹਾਂ।
ਅੱਜ ਇੰਨੀ
ਜਿਹੜੇ ਸਾਢੇ ਅੱਠ ਵਜੇ ਆਉਂਦੇ, ਸਵਾ ਅੱਠ ਆਉਂਦੇ ਅੱਜ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਜਲਦੀ ਆਣਾ, ਪਹਿਲਾਂ ਰੋਜ਼ ਜਲਦੀ ਆਈਦਾ, ਅੱਜ
ਅੱਜ ਲੇਟ ਹੋ ਗਿਆ ਅੱਜ ਜਿਮ 'ਚ।
ਅੱਜ ਹੀ ਇਹਨੇ ਲੇਟ ਹੋਣਾ ਸੀ।
ਅੱਜ ਤੂੰ ਨਹੀਂ ਜਾਣਾ ਸੀ ਵਾਂਡੇ, ਤਾਂ ਲੇਟ ਹੋਇਆ।
ਅੱਜ ਮੈਂ ਜੋ ਜਾਣਾ ਸੀ ਵਾਂਡੇ, ਅੱਜ ਹੀ ਇਹਨੇ ਲੇਟ
ਹਾਂ
ਮੈਨੂੰ ਥੋੜਾ ਪਤਾ ਤੂੰ ਲੈ ਵਾਂਢੇ ਜਾਣਾ ਸੀ,
ਹੋਣਾ ਸੀ। ਹੈਂ?
ਪਹਿਲਾਂ ਦੱਸ ਦਿਆ ਕਰੋ। ਹਾਂ,
ਮੈਨੂੰ ਥੋੜਾ ਪਤਾ ਸੀ।
ਵੀਰ ਤੂੰ ਦਾ ਆਹ ਗੱਲ ਵੀਰ ਵਾਸਤੇ ਵੀ ਗਲਤ ਆ।
ਯਾਰ, ਮੈਂ ਹੁਣ ਤੇਰੇ ਸੀਕ੍ਰੇਟ ਸਾਰੇ ਥੋੜੀ ਦੱਸੀ ਜਾਣੇ ਆ ਕਿ ਫਲਾ
ਹਾਂ, ਵਲੋਗ ਸਾਰਿਆਂ ਨੂੰ ਦੱਸਣ ਡਿਆ।
ਕੀ ਹੁਣ ਮੈਂ ਇਹ ਥੋੜੀ ਉਹਨਾਂ ਨੂੰ ਲੱਭਣਾ ਸਵੇਰੇ।
ਮੈਨੂੰ ਦੱਸਿਆ ਹੀ ਨਹੀਂ ਯਾਰ।
ਵਲੋਗ ਸਾਰਿਆਂ ਨੂੰ ਦੱਸਣ ਡਿਆ ਮੈਂ ਤੇ ਇੱਧਰ ਨਹੀਂ ਦੱਸ ਸਕਿਆ।
ਮੈਂ ਤਾਂ ਆਪਣੇ ਹਿਸਾਬ ਨਾਲ ਆਖਿਆ ਚੱਲ ਕੋਈ ਗੱਲ ਨਹੀਂ।
ਅਸਲ 'ਚ ਨਾ ਤੈਨੂੰ ਮੈਂ ਸੱਚ ਦੱਸਾਂ, ਮੇਰੇ ਦਿਮਾਗ 'ਚ ਇੰਨਾ ਨਹੀਂ ਕਿ ਕੋਈ ਏਡੀ ਸਵਖਤੇ ਜਾਣਾ।
ਹੂੰ।
ਮੈਂ ਕਿਹਾ ਚੱਲ ਬਾਰਾਂ ਇੱਕ ਵਜੇ ਨਾ ਜਾਣਾ ਵਾ।
ਕਿੰਨੇ?
ਤੂੰ।
ਨਹੀਂ ਨਹੀਂ, ਉੱਥੇ ਫਿਰ ਮੈਚ ਚਾਲੂ ਹੋ ਜਾਣੇ ਆ ਨਾ ਗਿਆਰਾਂ ਵਜੇ ਨਾ, ਤੇ ਫਿਰ ਵੀ ਆਪਾਂ ਗਿਆਰਾਂ ਵਜੇ ਘਰੋਂ ਤੁਰਨਾ ਵਾ।
ਅੱਛਾ ਅੱਛਾ। ਯਾਨੀ ਕਿ ਰੈਫ ਰੈਫਰੀ ਤੂੰ ਹੋਣਾ ਨਾਲ ਅੱਜ ਸਾਬੀ ਦੇ?
ਹਾਂ, ਧੀਰੇ ਭਲਵਾਨ ਦੀ ਤੇ ਆਪਦੀ ਇੰਦਰਜੀਤ ਦੀ ਭਲਵਾਨ ਦੀ ਛੁੱਟੀ ਆ ਅੱਜ।
ਠੀਕ ਆ। ਨਹੀਂ ਨਹੀਂ, ਯਾਨੀ ਕਿ ਜਿਹੜਾ ਕੁੜੀਆਂ ਦੀ ਮੈਚ ਦੀ ਰੈਫਰੀ ਤੂੰ ਕਰਨੀ ਆ ਅੱਜ ਫਿਰ।
ਹਾਂ, ਮੈਂ ਤਾਂ ਸਾਬੀ ਨੂੰ ਕਿਹਾ ਸੀ, ਮੈਂ ਕਿਹਾ ਆਪਾਂ ਦੋਵੇਂ ਜਣੇ ਕਮੈਂਟਰੀ ਕਰਿਆ ਕਰੀਏ ਤੇ ਡਿਊਟ ਜੋੜੀ ਬਣਾ ਲਈਏ।
ਠੀਕ ਆ। ਹਾਂ, ਆਹੋ।
ਕਹਿੰਦਾ ਚੱਲ ਜਿੱਦਣ ਮੈਂ ਵਿਹਲਾ ਹੁੰਦਾ ਫਿਰ ਉਧਰ ਵੀ ਮੈਂ ਜਾ ਜਿਆ ਕਰਨੀ ਆ।
ਆ ਤੇ ਹੋਰ, ਪਰ ਇਹ ਕੱਲ ਤੈਨੂੰ ਵੀ ਪਤਾ ਕਿ ਅੰਮ੍ਰਿਤ ਦੇ ਸੁਭਾਅ ਤੋਂ ਕਾਹਲਾ ਪਿਆ ਕਿ ਵੀਰ ਪੌਣੇ ਪੌਣੇ, ਉਹਦੇ ਕਰਕੇ ਫਿਰ ਨਾ ਕੱਲ ਸਾਰਾ ਹੀ ਸਿਸਟਮ
ਹਾਂ, ਨਹੀਂ ਕੋਈ ਗੱਲ ਨਹੀਂ, ਤੇ ਪਰ ਤੁਸੀਂ ਦੋ ਘੰਟੇ ਜਿਹੜੇ ਮੇਰੇ ਖਰਾਬ ਕੀਤੇ ਕੱਲ।
ਉਹ ਸਾਡੇ ਛੇ ਸੱਤ ਘੰਟੇ ਖਰਾਬ ਹੋ ਗਏ।
ਪਤਾ ਕਿਤੇ ਜਾਣਾ ਪਵੇ ਨਾ, ਫਿਰ ਜਿਹੜਾ ਜ਼ਰੂਰੀ ਕੰਮ ਕਰਨਾ ਉਹ ਕਰਨਾ ਹੀ
ਅਸੀਂ ਗੱਲ ਸਦਾਈ ਹੋ ਗਏ ਅਸੀਂ।
ਆਏ ਕੱਲ ਸ਼ਦਾਈ ਜਿਹੇ ਹੋ ਗਏ ਉੱਥੇ,
ਪੈਂਦਾ।
ਅਸੀਂ ਸਦਾਈ ਹੋਏ ਗੱਲ ਨਹੀਂ ਇੱਥੇ। ਇੱਕ ਵਾਰੀ ਬੈਂਡ ਖੋਲ ਕੇ ਪਾਇਆ, ਫੇਰ ਬੈਂਡ ਖੋਲਿਆ,
ਜਿੰਨਾ ਸਾਡਾ ਟਾਈਮ ਖਰਾਬ ਕੀਤਾ ਉਹਨਾਂ ਨੇ।
ਹੂੰ।
ਫੇਰ ਦੋਵੇਂ ਖੋਲ ਕੇ ਫੇਰ ਦੁਬਾਰੇ ਕੱਸਿਆ।
ਹਜੇ ਮੁੰਡਾ ਹੋਰ ਸੁਣਾ ਦਿੰਦਾ, ਉਹ ਕੰਮ ਅੱਜ ਹੋਣਾ, ਅੱਜ ਮੈਂ ਸ਼ਾਮ ਨੂੰ ਕਰਾ ਕੇ ਦਊਂਗਾ ਜਿਹੜੇ ਰਹਿ ਗਏ ਆ ਉਹਦੇ ਪੈਂਡਿੰਗ ਕੰਮ।
ਆਹੋ, ਅੱਜ ਹੁਣ ਉਹਦਾ ਕੰਮ ਨਹੀਂ ਕੀਤਾ, ਨਹੀਂ ਕੰਮ ਕੀਤੇ ਅੱਧੇ ਕੀਤੇ ਹੀ ਹਲੇ।
ਹਾਂ, ਚਲੋ ਫਿਰ ਬਣਾਈਏ ਵੀਡੀਓ।
ਤੇ ਕੋਈ ਨਹੀਂ, ਹੁਣ ਨੈਕਸਟ ਵਲੌਗ ਦੇ ਨਾਲ ਆਪਾਂ ਆਪਣੇ ਜਿੰਨੇ ਵੀ ਭੈਣ ਭਰਾ ਸਾਨੂੰ ਸਾਡੇ ਨਾਲ ਜੁੜੇ ਆ, ਵੇਖਦੇ ਆ, ਉਹਨਾਂ ਨੂੰ ਆਪਾਂ ਬੁਲਟ ਵੀ ਵਿਖਾਵਾਂਗੇ।
ਹਾਂਜੀ, ਤੇ ਇੱਕ ਜਾਣਾ ਰਾਜਪਿੰਦਰ ਵਾ ਆਇਆ ਬਾਹਰ ਕੈਨੇਡਾ, ਤੇ ਉਹ ਕਹਿੰਦੇ ਆਪਾਂ ਰਘਬੀਰ ਵੀਰ ਨੂੰ ਮੈਸੇਜ ਕੀਤਾ ਵਾ ਇੰਸਟਾਗ੍ਰਾਮ ਆਈਡੀ ਤੇ, ਤੇ ਉਹਨਾਂ ਨੂੰ ਕਹੋ ਵੀ ਸਾਡਾ ਮੈਸੇਜ ਦੇਖ ਕੇ ਤੇ ਸਾਡੀ ਬਲਜੀਤ ਦੀਦੀ ਨਾਲ ਗੱਲ ਕਰਵਾਉਣ, ਜ਼ਰੂਰੀ ਆ ਗੱਲ, ਕੱਲ੍ਹ ਹੀ ਆਈ ਗੱਲ ਉਹਨਾਂ ਨੂੰ।
ਤੇ ਠੀਕ ਠੀਕ ਆ ਜੀ, ਜਰੂਰ। ਚਲੋ ਕੋਈ ਨਹੀਂ, ਜਰੂਰ ਕਰਾਂਗੇ ਜੀ।
ਠੀਕ ਹੈ ਕਰ।
ਤੇ ਮਿਲਦੇ ਆ ਨੈਕਸਟ ਵਲੌਗ ਦੇ ਨਾਲ।
ਹਾਂ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ ਸਾਰਿਆਂ ਦਾ।